ਸਤਿ ਸ਼੍ਰੀ ਅਕਾਲ ਜੀ। ਘਰ ਵਿੱਚ ਵਿਆਹ ਜਿਹਾ ਮਾਹੌਲ ਸੀ। ਸਾਡੀ ਮਾਂ ਤਾਂ ਭੱਜ-ਭੱਜ ਕੇ ਕੰਮ ਕਰ ਰਹੀ ਸੀ। ਅਸੀਂ ਤਿੰਨੋਂ ਭੈਣਾਂ ਬਾਕੀ ਜਵਾਕਾਂ ਦੇ ਨਾਲ ਖੇਡਣ ਦੇ ਵਿੱਚ ਮਸਤ ਹੋਈਆਂ ਪਈਆਂ ਸੀ। ਮੈਂ ਬਾਰਾਂ ਕੁ ਵਰ੍ਹਿਆਂ ਦੀ ਸਾਰਿਆਂ ਤੋਂ ਵੱਡੀ ਸੀ, ਪਰ ਜਦ ਖੇਡਣ ਦੀ ਗੱਲ ਆਉਂਦੀ ਤਾਂ ਮੈਂ ਵੀ ਮਸਤ ਹੋ ਜਾਂਦੀ ਸੀ। ਘਰ ਵਿੱਚ ਵਿਆਹ ਸੀ। ਮਾਂ ਨੂੰ ਪੁੱਛ-ਪੁੱਛ ਕੇ ਥੱਕ ਗਈ ਸੀ ਕਿ ਵਿਆਹ ਕਿਸ ਦਾ ਏ, ਪਰ ਮਾਂ ਨੇ ਤਾਂ ਕੁਝ ਦੱਸਿਆ ਹੀ ਨਹੀਂ ਸੀ। ਸਾਡੀਆਂ ਪੰਜ ਭੂਆ, ਉਹ ਵੱਡੀਆਂ ਸਨ ਤੇ ਵਿਆਹੀਆਂ ਹੋਈਆਂ ਸਨ ਤੇ ਬਾਪੂ ਤੋਂ ਛੋਟਾ ਕੋਈ ਹੈ ਨਹੀਂ ਸੀ ਘਰ ਦੇ ਵਿੱਚ। ਫਿਰ ਵਿਆਹ ਕਿਹਦਾ? ਇਹ ਸੋਚਾਂ ਸੋਚ ਰਹੀ ਸੀ ਕਿ ਇੰਨੇ ਨੂੰ ਤਾਈ ਤੇ ਨਾਮੋ ਚਾਚੀ ਦੋਵੇਂ ਜਾਣੀਆਂ ਨੇ ਮੈਨੂੰ ਚਾਹ ਨਾਲ ਸ਼ੱਕਰਪਾਰੇ ਮੱਠੀਆਂ ਲੈ ਕੇ ਆਉਣ ਲਈ ਆਵਾਜ਼ ਮਾਰੀ। ਜਦੋਂ ਮੈਂ ਚਾਹ ਲੈ ਕੇ ਆਈ ਤਾਂ ਤਾਈ ਨੇ ਇੱਕਦਮ ਕਹਿ ਦਿੱਤਾ, ਆਪਣੀ ਮਾਂ ਤੇ ਭੈਣਾਂ ਦੇ ਨਾਲ ਹੁਣ ਨਾਨਕੇ ਜਾਣ ਦੀ ਤਿਆਰੀ ਕਰ ਲੈ ਕੁੜੀਏ, ਇੱਥੇ ਨਹੀਂ ਹੁਣ ਰਹਿਣ ਦੇਣਾ ਤੈਨੂੰ ਕਿਸੇ ਨੇ। ਪਹਿਲੀ ਗੱਲ ਸੁਣ ਕੇ ਜੋ ਨਾਨਕਿਆਂ ਦਾ ਚਾਅ ਚੜ੍ਹਿਆ ਸੀ ਤੇ ਦੂਜੀ ਗੱਲ ਸੁਣ ਕੇ ਉਤਰ ਗਿਆ ਸੀ। ਨਿਆਣੀ ਮੱਤ 'ਚ ਮੈਥੋਂ ਇਹ ਵੀ ਨਾ ਪੁੱਛਿਆ ਗਿਆ ਕਿ ਕਿਉਂ ਨਹੀਂ ਕਿਸੇ ਨੇ ਰਹਿਣ ਦੇਣਾ ਸਾਨੂੰ। ਜਦ ਉੱਥੋਂ ਜਾਣ ਲੱਗੀ ਤਾਂ ਜਾਂਦੇ ਜਾਂਦੇ ਨਾਮੋ ਚਾਚੀ ਦੀ ਗੱਲ ਕੰਨਾਂ ਦੇ ਵਿੱਚ ਪੈ ਗਈ। ਇਹਨਾਂ ਦੀ ਮਾਂ ਨੇ ਆਪਣੇ ਆਪ ਸੌਂਕਣ ਸਹੇੜੀ ਆ, ਅਗਲੀ ਸ਼ਹਿਰ ਦੀ ਰਹਿਣ ਵਾਲੀ ਆ, ਉਹ ਵੀ ਪੂਰੀ ਬਾਰਾਂ ਤਾਲੀ ਆ, ਵੇਖੀਂ ਕਿਵੇਂ ਇਹਨਾਂ ਮਾਵਾਂ ਧੀਆਂ ਦਾ ਬਿਸਤਰਾ ਗੋਲ ਕਰਦੀ। ਸੌਂਕਣ ਸ਼ਹਿਰ ਕੌਣ ਸੀ? ਮੈਨੂੰ ਕੁਝ ਸਮਝ ਵੀ ਨਹੀਂ ਸੀ ਆ ਰਿਹਾ। ਕਈ ਸਵਾਲ ਮੇਰੇ ਦਿਮਾਗ ਦੇ ਵਿੱਚ ਘੁੰਮਣ ਲੱਗ ਪਏ। ਮੇਰੀ ਮਾਂ ਜੀ ਨੂੰ ਮੈਂ ਹਮੇਸ਼ਾ ਬੇਬੇ ਹੀ ਆਖਿਆ ਕਰਦੀ ਸੀ। ਬਾਹਰਲੇ ਘਰੋਂ ਹੱਸਦੀ ਹੋਈ ਹੱਥਾਂ ਦੇ ਵਿੱਚ ਸੂਹੀ ਚੁੰਨੀ ਫੜੀ ਆਉਂਦੀ ਮੈਨੂੰ ਨਜ਼ਰ ਆਈ। ਮੈਂ ਭੱਜ ਕੇ ਬੇਬੇ ਕੋਲ ਗਈ ਤੇ ਇੱਕੋ ਸਵਾਲ ਪੁੱਛਿਆ, ਬੇਬੇ ਸੌਂਕਣ ਕੀ ਹੁੰਦਾ? ਇਹ ਕੌਣ ਸ਼ਹਿਰਣ ਆ ਜਿਹੜੀ ਆਪਾਂ ਨੂੰ ਆਪਣੇ ਘਰੋਂ ਨਾਨਕੇ ਘਰ ਭੇਜ ਦੇਵੇਗੀ? ਬੇਬੇ ਨੇ ਅੱਡੀਆਂ ਅੱਖਾਂ ਦੇ ਨਾਲ ਮੇਰੇ ਵੱਲ ਵੇਖਿਆ ਤੇ ਮੂੰਹ ਤੇ ਉਂਗਲ ਰੱਖ ਕੇ ਮੈਨੂੰ ਬਾਂਹ ਤੋਂ ਫੜ ਕੇ ਪੇਟੀਆਂ ਵਾਲੇ ਕਮਰੇ ਦੇ ਵਿੱਚ ਲੈ ਗਈ ਤੇ ਦਰਵਾਜ਼ਾ ਬੰਦ ਕਰਕੇ ਹੈਰਾਨੀ ਭਰੇ ਲਹਿਜੇ ਦੇ ਵਿੱਚ ਪੁੱਛਿਆ, ਨੀ ਤੈਨੂੰ ਆਹ ਕੁਝ ਕਿਹਨੇ ਸਿਖਾਇਆ? ਕਿਹਨੇ ਕਿਹਾ ਮੁੜ ਕੇ ਆਹ ਨਾ ਬੋਲ ਦੀਂ ਆਪਣੀ ਜ਼ਬਾਨ ਤੋਂ, ਨਾ ਲੈ ਕੇ ਆਈ ਅਜਿਹੇ ਸ਼ਬਦ ਆਪਣੀ ਜ਼ੁਬਾਨ ਤੇ। ਸੜ ਜੇ ਚੰਦਰੀ, ਜਿਹਨੇ ਉਹਨੂੰ ਸੌਂਕਣ ਕਿਹਾ। ਮੈਨੂੰ ਸਮਝ ਨਾ ਆਇਆ। ਮੈਂ ਫਿਰ ਤੋਂ ਮਾਸੂਮੀਅਤ ਨਾਲ ਪੁੱਛਣ ਲੱਗੀ, ਪਰ ਬੇਬੇ ਉਹ ਹੈ ਕੌਣ? ਮਾਂ ਨੇ ਮੇਰੇ ਸਾਹਮਣੇ ਬੈਠ ਕੇ ਕਿਹਾ, ਪੁੱਤ ਬਹੁਤ ਸੋਹਣੀ ਆ ਉਹ, ਜਮਾਂ ਹੀ ਚੰਨ ਵਰਗੀ ਤੇਰੀ ਛੋਟੀ ਬੇਬੇ, ਪਰ ਉਹ ਹੈ ਕਿੱਥੇ, ਕਿੱਥੋਂ ਆਊਗੀ?
ਪੁੱਤ, ਤੇਰਾ ਬਾਪੂ, ਤੇਰੀਆਂ ਭੂਆ ਸਭ ਉਹਨੂੰ ਲੈ ਕੇ ਆਉਣਗੇ ਕੱਲ੍ਹ ਸ਼ਾਮ ਨੂੰ, ਆਪਣੇ ਕੋਲ ਹੀ ਆਊਗੀ। ਪਰ ਉਹਨੂੰ ਆਪਾਂ ਲੈ ਕੇ ਕਿਉਂ ਆਉਣਾ ਬੇਬੇ? ਇਸ ਸਵਾਲ ਤੇ ਬੇਬੇ ਨੇ ਮੈਨੂੰ ਗਲਵੱਕੜੀ ਪਾ ਲਈ ਤੇ ਮੇਰੀਆਂ ਗੁੱਤਾਂ ਨੂੰ ਠੀਕ ਕਰਦੇ ਹੋਏ ਕਿਹਾ, ਤੈਨੂੰ ਰੱਖੜੀ ਬੰਨ੍ਹਣ ਦੇ ਲਈ ਭਰਾ ਚਾਹੀਦਾ ਨਾ? ਮੈਂ ਮੁੜ ਕੇ ਬੇਬੇ ਵੱਲ ਵੇਖਿਆ ਤੇ ਉਹਦੀਆਂ ਅੱਖਾਂ 'ਚ ਚਮਕਦੇ ਜੁਗਨੂ ਵੀ ਮੈਨੂੰ ਨਜ਼ਰ ਆਏ। ਫਿਰ ਮੈਂ ਵੀ ਹਾਂ ਦੇ ਵਿੱਚ ਗਰਦਨ ਹਿਲਾ ਦਿੱਤੀ। ਬੇਬੇ ਨੇ ਇਹ ਕਹਿ ਕੇ ਕਮਰੇ ਦਾ ਦਰਵਾਜ਼ਾ ਖੋਲ੍ਹ ਦਿੱਤਾ, ਤੇਰੀ ਛੋਟੀ ਬੇਬੇ ਹੀ ਵੀਰਾ ਲੈ ਕੇ ਆਵੇਗੀ। ਬੇਬੇ ਤਾਂ ਉੱਥੋਂ ਚਲੀ ਗਈ, ਪਰ ਮੈਂ ਹਾਲੇ ਵੀ ਸੋਚਾਂ ਦੇ ਵਿੱਚ ਹੀ ਸੀ ਕਿ ਛੋਟੀ ਬੇਬੇ ਵੀਰਾ ਕਿੱਥੋਂ ਲੈ ਕੇ ਆਵੇਗੀ। ਮੇਰੀਆਂ ਜਮਾਤਣਾਂ ਕੋਲ ਵੀ ਵੀਰੇ ਹੈਗੇ ਨੇ, ਪਰ ਸਭ ਦੀ ਇੱਕੋ ਬੇਬੇ ਆ। ਮੇਰੇ ਕੋਲ ਛੋਟੀ ਬੇਬੇ, ਕਿਸੇ ਦੇ ਕੋਲ ਛੋਟੀ ਬੇਬੇ ਨਹੀਂ ਹੈਗੀ। ਫਿਰ ਵੀਰਾ ਲੈ ਕੇ ਆਉਣ ਲਈ ਸਾਨੂੰ ਛੋਟੀ ਬੇਬੇ ਕਿਉਂ ਚਾਹੀਦੀ ਆ? ਮੇਰੀ ਬੇਬੇ ਵੀਰਾ ਕਿਉਂ ਨਹੀਂ ਲਿਆ ਸਕਦੀ? ਨਿੱਕੀਆਂ ਭੈਣਾਂ ਨੂੰ ਵੀ ਆਉਣ ਵਾਲੀ ਛੋਟੀ ਬੇਬੇ ਬਾਰੇ ਦੱਸਿਆ ਤੇ ਵੀਰੇ ਬਾਰੇ ਵੀ। ਉਹ ਵੀ ਬਹੁਤ ਖੁਸ਼ ਹੋਈਆਂ ਕਿ ਨਿੱਕਾ ਕਾਕਾ ਆਊਗਾ। ਛੋਟੀ ਬੇਬੇ ਬਾਰੇ ਜਦੋਂ ਦਾ ਸੁਣਿਆ ਸੀ ਤਾਂ ਮੇਰਾ ਚਿੱਤ ਕਰਦਾ ਸੀ ਕਿ ਮੈਂ ਆਪ ਹੀ ਜਾ ਕੇ ਉਹਨੂੰ ਲੈ ਆਵਾਂ, ਪਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਸ ਨੂੰ ਕਿੱਥੋਂ ਲੈ ਕੇ ਆਉਣਾ। ਰਾਤ ਨੂੰ ਸੋਚਿਆ ਕਿ ਬੇਬੇ ਨੂੰ ਪੁੱਛ ਲਵਾਂ, ਪਰ ਬੇਬੇ ਹਾਲੇ ਕੰਮਾਂ ਦੇ ਵਿੱਚ ਰੁੱਝੀ ਪਈ ਸੀ। ਇੱਧਰ ਮੈਥੋਂ ਇੰਤਜ਼ਾਰ ਵੀ ਨਹੀਂ ਸੀ ਹੋ ਰਿਹਾ। ਅਗਲੀ ਸਵੇਰ ਬਰਾਤ ਜਾਣ ਵੇਲੇ ਮੈਂ ਬੇਬੇ ਨੂੰ ਪੁੱਛਿਆ ਕਿ ਬੇਬੇ, ਮੈਂ ਵੀ ਜਾਵਾਂ ਛੋਟੀ ਬੇਬੇ ਨੂੰ ਲੈਣ? ਤਾਂ ਬੇਬੇ ਨੇ ਝਿੜਕ ਦਿੱਤਾ। ਮੈਂ ਉਦਾਸ ਹੋ ਗਈ, ਪਰ ਫਿਰ ਇਹ ਸੋਚ ਕੇ ਚਿੱਤ ਪਰਚਾ ਲਿਆ ਕਿ ਉਹਨੇ ਸ਼ਾਮ ਨੂੰ ਘਰ ਆ ਹੀ ਜਾਣਾ ਏ। ਆਖਿਰ ਸ਼ਾਮ ਵੀ ਆ ਗਈ। ਬਾਪੂ ਛੋਟੀ ਬੇਬੇ ਨੂੰ ਲੈ ਕੇ ਆਇਆ ਸੀ। ਸੋਹਣੇ ਰੰਗੇ ਦਬਕੇ ਨਾਲ ਕੱਢੀ ਹੋਈ ਲਾਲ ਚੁੰਨੀ ਉੱਤੇ ਲੰਮਾ ਸਾਰਾ ਘੁੰਡ ਕੱਢ ਕੇ ਬਾਪੂ ਦਾ ਲੜ ਫੜੀ ਬੂਹੇ ਤੇ ਖੜੀ ਸੀ। ਆਂਢ ਗੁਆਂਢ ਦੀਆਂ ਕੁੜੀਆਂ ਬੁੜੀਆਂ ਸ਼ਗਨਾਂ ਦੇ ਗੀਤ ਗਾ ਰਹੀਆਂ ਸਨ। ਮੈਂ ਆਪਣੀਆਂ ਭੈਣਾਂ ਨਾਲ ਜੋਟੀ ਪਾਈ ਬੂਹੇ ਦੇ ਵੱਲ ਜਾ ਹੀ ਰਹੀ ਸੀ ਕਿ ਦਾਦੀ ਨੇ ਬਾਹੋਂ ਫੜ ਧੂਹ ਕੇ ਪਾਸੇ ਕਰ ਦਿੱਤਾ ਸਾਨੂੰ ਤੇ ਨਾਲ ਹੀ ਬੇਬੇ ਨੂੰ ਆਵਾਜ਼ ਮਾਰੀ ਕਿ ਸਾਨੂੰ ਤਿੰਨਾਂ ਨੂੰ ਇੱਥੋਂ ਪਾਸੇ ਲੈ ਜਾਵੇ ਤੇ ਆਪ ਵੀ ਨਵੀਂ ਬੇਬੇ ਦੇ ਸਾਹਮਣੇ ਨਾ ਆਵੇ। ਦਾਦੀ ਨਹੀਂ ਸੀ ਚਾਹੁੰਦੀ ਕਿ ਤਿੰਨ ਪੱਥਰ ਤੇ ਉਹਨਾਂ ਦੀ ਜਾਈ ਇਸ ਖੁਸ਼ੀ ਦੇ ਮੌਕੇ ਤੇ ਕੋਈ ਬਦਸ਼ਗਨ ਕਰ ਕਰੇ। ਭਾਵੇਂ ਅਜਿਹਾ ਕਈ ਵਾਰ ਹੋਇਆ ਸੀ ਕਿ ਦਾਦੀ ਨੇ ਸਾਨੂੰ ਤੇ ਸਾਡੀ ਬੇਬੇ ਨੂੰ ਬਦਸ਼ਗਨੀਆਂ ਕਰਾਰ ਦੇ ਦਿੱਤਾ ਸੀ, ਪਰ ਅੱਜ ਜਦੋਂ ਹੋਇਆ ਤਾਂ ਮੇਰਾ ਮਨ ਨਵੀਂ ਬੇਬੇ ਲਈ ਕੁੜੱਤਣ ਨਾਲ ਭਰ ਗਿਆ ਸੀ। ਇਸ ਵਾਰ ਤਾਈ ਤੇ ਨਾਮੋ ਚਾਚੀ ਦੀਆਂ ਗੱਲਾਂ ਵੀ ਯਾਦ ਆ ਗਈਆਂ। ਦਿਲ ਨੂੰ ਹੌਲ ਜਿਹੇ ਪੈਣ ਲੱਗ ਪਏ, ਖਬਰੇ ਕਿਤੇ ਸੱਚਮੁੱਚ ਇਹ ਛੋਟੀ ਬੇਬੇ ਸਾਨੂੰ ਹਮੇਸ਼ਾ ਲਈ ਨਾਨਕੇ ਹੀ ਨਾ ਭੇਜ ਦੇਵੇ। ਮੈਨੂੰ ਅਲੱਗ ਹੀ ਚਿੰਤਾ ਸਤਾਉਣ ਲੱਗ ਪਈ, ਪਰ ਮੇਰੀ ਬੇਬੇ, ਉਹਨੂੰ ਤਾਂ ਜਿਵੇਂ ਬੜਾ ਹੀ ਚਾਅ ਚੜ੍ਹਿਆ ਪਿਆ ਸੀ।
ਇੰਜ ਦਾ ਚਾਅ ਤਾਂ ਉਹਨੂੰ ਉਦੋਂ ਹੀ ਚੜ੍ਹਦਾ ਹੁੰਦਾ ਸੀ ਜਦੋਂ ਨਾਨਕੇ ਪਿੰਡੋਂ ਕੋਈ ਆਉਂਦਾ ਹੁੰਦਾ ਸੀ। ਵਿਆਹ ਤੋਂ ਦੋ ਦਿਨ ਮਗਰੋਂ ਮੈਂ ਛੋਟੀ ਬੇਬੇ ਦਾ ਚਿਹਰਾ ਵੇਖਿਆ। ਕਮਰੇ ਦੀ ਬਾਰੀ ਕੋਲ ਬੈਠੀ ਹੱਥ ਦੇ ਵਿੱਚ ਨਿੱਕਾ ਜਿਹਾ ਸ਼ੀਸ਼ਾ ਫੜੀ ਤੇ ਮੱਥੇ ਦੇ ਉੱਪਰ ਬਿੰਦੀ ਲਾ ਰਹੀ ਸੀ। ਮੈਂ ਚੌਂਕੇ ਦੇ ਓਟੀਏ ਕੋਲ ਖੜੀ ਉਸ ਨੂੰ ਵੇਖ ਰਹੀ ਸੀ। ਮਾਂ ਦੇ ਕਹੇ ਬੋਲ ਸੱਚ ਲੱਗੇ। ਸੱਚਮੁੱਚ ਚੰਨ ਵਰਗੀ ਗੋਲ ਜਿਹਾ ਚਿਹਰਾ, ਮੋਟੀਆਂ-ਮੋਟੀਆਂ ਅੱਖਾਂ, ਪਤਾਸੇ ਜਿਹੇ ਬੁੱਲ੍ਹ। ਉਹਨੂੰ ਵੇਖ ਕੇ ਇੱਕ ਵਾਰ ਤਾਂ ਦਿਲ ਵਿੱਚ ਦੀ ਸਾਰੀ ਕੁੜੱਤਣ ਭੁੱਲ ਗਈ। ਮੈਂ ਉਹਨੂੰ ਨੀਝ ਲਾ ਕੇ ਦੇਖ ਰਹੀ ਸੀ ਤਾਂ ਉਹਨੇ ਸ਼ੀਸ਼ਾ ਪਾਸੇ ਕਰਕੇ ਵੇਖਿਆ ਮੇਰੇ ਵੱਲ ਤੇ ਹੱਥ ਨਾਲ ਇਸ਼ਾਰਾ ਕਰਕੇ ਮੈਨੂੰ ਬੁਲਾ ਲਿਆ। ਮੈਂ ਹੌਲੀ-ਹੌਲੀ ਜਿਹੀ ਡਰਦੀ ਹੋਈ ਉਹਦੇ ਕਮਰੇ ਦੇ ਵਿੱਚ ਚਲੀ ਗਈ, ਪਰ ਬੂਹੇ ਤੋਂ ਅੰਦਰ ਜਾਣ ਦੀ ਹਿੰਮਤ ਨਾ ਪਈ। ਫਿਰ ਉਹਨੇ ਹੀ ਇਹ ਕਹਿੰਦੇ ਹੋਏ ਬਾਂਹ ਤੋਂ ਫੜ ਕੇ ਅੰਦਰ ਬੁਲਾ ਲਿਆ, ਪੁੱਤ, ਮੈਥੋਂ ਕਿਉਂ ਸੰਗਦੀ ਆ? ਮੈਂ ਵੀ ਤਾਂ ਤੇਰੀ ਬੇਬੇ ਆ। ਦੰਦਾਂ 'ਚ ਨਹੁੰ ਚਬਾਉਂਦੀ ਨੇ ਮੈਂ ਵੀ ਅਣਭੋਲ ਜਿਹੀ ਨੇ ਕਹਿ ਦਿੱਤਾ, ਪਰ ਮੇਰੀ ਬੇਬੇ ਤਾਂ ਕੋਈ ਹੋਰ ਹੈ। ਉਸਨੇ ਮੈਨੂੰ ਆਪਣੇ ਕੋਲ ਪਲੰਘ ਦੇ ਉੱਪਰ ਬਿਠਾਇਆ ਤੇ ਕਿਹਾ, ਪਰ ਮੈਂ ਤੇਰੀ ਛੋਟੀ ਬੇਬੇ ਆ ਤੇ ਉਹ ਤੇਰੀ ਵੱਡੀ। ਤੇ ਮੈਥੋਂ ਰਿਹਾ ਨਾ ਗਿਆ। ਅਖੀਰ ਮੈਂ ਵੀ ਉਹ ਸਵਾਲ ਪੁੱਛ ਲਿਆ ਜੋ ਮੈਨੂੰ ਕਈ ਦਿਨਾਂ ਤੋਂ ਤੰਗ ਕਰ ਰਿਹਾ ਸੀ। ਸਭ ਕੋਲ ਤਾਂ ਇੱਕੋ ਮਾਂ ਹੁੰਦੀ ਹੈ, ਫਿਰ ਸਾਡੇ ਕੋਲ ਦੋ ਦੋ ਮਾਵਾਂ ਕਿਉਂ? ਉਹ ਥੋੜ੍ਹਾ ਜਿਹਾ ਮੁਸਕਰਾਈ ਤੇ ਫਿਰ ਮੇਰੇ ਸਿਰ ਤੇ ਹੱਥ ਫੇਰਦੇ ਹੋਏ ਕਿਹਾ, ਕਿਉਂਕਿ ਤੁਸੀਂ ਭਾਗਾਂ ਵਾਲੀਆਂ ਹੋ, ਤੁਹਾਨੂੰ ਦੋ ਦੋ ਮਾਵਾਂ ਦਾ ਬੇਸ਼ੁਮਾਰ ਪਿਆਰ ਮਿਲਣਾ ਆ। ਜਦੋਂ ਉਹਨੇ ਇਹ ਲਫ਼ਜ਼ ਕਹੇ ਤਾਂ ਅਸੀਂ ਭਾਗਾਂ ਵਾਲੀਆਂ ਹਾਂ, ਤਾਂ ਉਹ ਮੈਨੂੰ ਸੱਚਮੁੱਚ ਦੀ ਕੋਈ ਪਰੀ ਜਾਪੀ। ਸਾਡੀ ਆਪਣੀ ਬੇਬੇ ਤੋਂ ਬਾਅਦ ਇੱਕੋ ਇੱਕ ਅਜਿਹਾ ਇਨਸਾਨ ਸੀ ਜਿਸ ਨੇ ਸਾਨੂੰ ਭਾਗਾਂ ਵਾਲੀਆਂ ਕਿਹਾ ਸੀ। ਨਹੀਂ ਤਾਂ ਪੱਥਰ, ਮਨਹੂਸ, ਮਾੜੀ ਕਿਸਮਤ ਵਾਲੀਆਂ, ਪੁੱਠੇ ਪੈਰਾਂ ਵਾਲੀਆਂ, ਇਹੋ ਜਿਹੇ ਸ਼ਬਦ ਸੁਣੇ ਸਨ ਹਰ ਕਿਸੇ ਤੋਂ। ਹੌਲੀ ਹੌਲੀ ਸਮਾਂ ਬੀਤਣ ਲੱਗਿਆ। ਸਮੇਂ ਨਾਲ ਛੋਟੀ ਬੇਬੇ ਨਾਲ ਮੇਰਾ ਇੰਜ ਮੋਹ ਪੈ ਗਿਆ ਜਿਵੇਂ ਉਹੀ ਜਨਮ ਦੇਣ ਵਾਲੀ ਮਾਂ ਹੋਵੇ। ਪੇਕੇ ਜਾਂਦੀ ਤਾਂ ਹਰ ਵਾਰ ਸਾਡੇ ਤਿੰਨਾਂ ਲਈ ਕੁਝ ਨਾ ਕੁਝ ਲੈ ਕੇ ਜ਼ਰੂਰ ਆਉਂਦੀ। ਦਾਦੀ ਵੀ ਕਈ ਵਾਰ ਉਹਨੂੰ ਗੁੱਸੇ ਹੁੰਦੀ ਕਿ ਇਹਨਾਂ ਪੱਥਰਾਂ ਨੂੰ ਕਿਉਂ ਪੂਜੀ ਜਾਨੀ ਆ, ਤਾਂ ਉਹ ਜਵਾਬ ਦਿੰਦੀ, ਹਾਏ ਬੀਬੀ, ਕੀ ਕਹਿ ਰਹੀ ਆ, ਇਹਨਾਂ ਦੇ ਭਾਗਾਂ ਦਾ ਹੀ ਤਾਂ ਆਪਾਂ ਖਾਂਦੇ ਆ, ਨਾਲੇ ਇੱਥੇ ਹੀ ਨੇ ਇਹਨਾਂ ਦੀਆਂ ਮੌਜ ਬਹਾਰਾਂ, ਅਸੀਂ ਨਹੀਂ ਲਾਡ ਲਡਾਵਾਂਗੇ ਤਾਂ ਕੌਣ ਲਡਾਊ? ਇਹ ਸੁਣ ਕੇ ਦਾਦੀ ਵੀ ਅੱਗਿਓਂ ਚੁੱਪ ਕਰ ਜਾਂਦੀ। ਪਿੰਡ ਦਾ ਸਕੂਲ ਹੁਣ ਅੱਠਵੀਂ ਤੱਕ ਹੀ ਸੀ, ਪਰ ਮੇਰਾ ਮਨ ਤਾਂ ਅੱਗੇ ਪੜ੍ਹਨ ਦਾ ਸੀ। ਛੋਟੀ ਬੇਬੇ ਨੇ ਸਾਰਾ ਘਰ ਸਿਰ ਤੇ ਚੁੱਕ ਲਿਆ। ਦਾਦੀ ਦੇ ਕੋਲੋਂ ਵੀ ਗਾਲਾਂ ਖਾਧੀਆਂ।
ਇੱਥੋਂ ਤੱਕ ਕਿ ਬਾਪੂ ਨੇ ਉਹਨੂੰ ਪੇਕੇ ਭੇਜ ਦੇਣ ਦੀ ਧਮਕੀ ਵੀ ਦਿੱਤੀ, ਪਰ ਮੈਨੂੰ ਉਹ ਦੋ ਪਿੰਡ ਛੱਡ ਕੇ ਹਾਈ ਸਕੂਲ ਦੇ ਵਿੱਚ ਭੇਜ ਕੇ ਹੀ ਮੰਨੀ। ਜੋ ਕੰਮ ਕੋਈ ਨਾ ਕਰ ਸਕਿਆ, ਉਹ ਕੰਮ ਮੇਰੀ ਛੋਟੀ ਬੇਬੇ ਨੇ ਕਰਕੇ ਦਿਖਾਇਆ। ਦਾਦੀ ਦੇ ਹੁਣ ਦੁਨੀਆ ਨੂੰ ਅਲਵਿਦਾ ਕਹਿ ਜਾਣ ਮਗਰੋਂ ਉਸਨੇ ਮੇਰੀ ਬੇਬੇ ਨੂੰ ਹੀ ਦਾਦੀ ਦੀ ਥਾਂ ਦਿੱਤੀ ਸੀ। ਉਹ ਵੀ ਬੇਬੇ ਨੂੰ ਬੇਬੇ ਹੀ ਆਖਦੀ ਸੀ। ਬਾਪੂ ਦੀ ਗੈਰ ਮੌਜੂਦਗੀ ਵਿੱਚ ਜਦੋਂ ਕਦੇ ਵੀ ਕੋਈ ਆਂਢੀ ਗੁਆਂਢੀ ਕੋਈ ਚੀਜ਼ ਮੰਗਣ ਆਉਂਦਾ ਤਾਂ ਝੱਟ ਆਖ ਦਿੰਦੀ, ਬੇਬੇ ਨੂੰ ਪੁੱਛ ਲਵੋ, ਮੈਨੂੰ ਨਹੀਂ ਪਤਾ ਕੁਝ ਵੀ। ਆਪਣੇ ਪੇਕੇ ਰਹਿ ਕੇ ਆਉਣਾ ਹੁੰਦਾ ਤਾਂ ਬੇਬੇ ਨੂੰ ਹੀ ਪੁੱਛਦੀ, ਕਿੰਨੇ ਦਿਨ ਲਾ ਕੇ ਆਵਾਂ ਬੇਬੇ? ਬਾਪੂ ਇਕੱਠੇ ਬੈਠੇ ਹੁੰਦੇ ਤਾਂ ਕਦੇ ਉਹਨਾਂ ਦੇ ਵਿਚਾਲੇ ਜਾ ਕੇ ਨਾ ਬੈਠਦੀ। ਪਤਾ ਨਹੀਂ ਕਿਹੋ ਜਿਹਾ ਸਿਦਕ ਸੀ ਉਹਦਾ, ਕਦੇ ਲੱਗਿਆ ਹੀ ਨਹੀਂ ਸੀ ਕਿ ਦੋਵਾਂ ਦਾ ਆਪਸ ਵਿੱਚ ਸੌਂਕਣਾਂ ਵਾਲਾ ਰਿਸ਼ਤਾ ਸੀ। ਮੈਂ ਜਦੋਂ ਵਿਆਹੀ ਗਈ ਤਾਂ ਛੋਟੀ ਬੇਬੇ ਦੋ ਦਿਨ ਮੰਜੇ ਤੇ ਬਿਮਾਰ ਪਈ ਰਹੀ। ਆਪਣੇ ਪੁੱਤਰਾਂ ਨਾਲੋਂ ਵੱਧ ਕੇ ਮੇਰਾ ਮੋਹ ਕਰਦੀ ਸੀ। ਮੇਰੀ ਬੇਬੇ ਜਹਾਨੋਂ ਤੁਰ ਗਈ, ਮੈਂ ਬਹੁਤ ਪਿੱਟੀ ਰੋਈ, ਪਰ ਪੇਕਾ ਘਰ ਬੇਗਾਨਾ ਨਾ ਹੋਇਆ। ਉੱਥੇ ਛੋਟੀ ਬੇਬੇ ਜੋ ਸੀ, ਹਾਲੇ ਲਾਡ ਲਡਾਉਣ ਵਾਲੀ। ਹੌਲੀ ਹੌਲੀ ਮੇਰੀਆਂ ਭੈਣਾਂ ਵੀ ਵਿਆਹੀਆਂ ਗਈਆਂ ਤੇ ਦੋਵੇਂ ਨਿੱਕੇ ਵੀਰ ਵੀ ਪਰਿਵਾਰਾਂ ਵਾਲੇ ਹੋ ਗਏ। ਇੱਕ ਦਿਨ ਮੈਨੂੰ ਪਿੰਡੋਂ ਸੁਨੇਹਾ ਮਿਲਿਆ ਕਿ ਜਲਦੀ ਤੋਂ ਜਲਦੀ ਘਰ ਪਹੁੰਚਣ ਲਈ ਬੁਲਾਇਆ ਗਿਆ। ਦਿਲ ਨੂੰ ਧੁੜਕੂ ਜਿਹਾ ਲੱਗ ਗਿਆ। ਸਾਰੇ ਰਾਹ ਅਰਦਾਸਾਂ ਕਰਦੀ ਆਈ, ਹੇ ਵਾਹਿਗੁਰੂ, ਮੇਰੀ ਛੋਟੀ ਬੇਬੇ ਨੂੰ ਕੁਝ ਨਾ ਹੋਇਆ ਹੋਵੇ, ਭਾਵੇਂ ਮੇਰੀ ਵੀ ਉਮਰ ਉਹਨੂੰ ਲੱਗ ਜਾਵੇ। ਪਿੰਡ ਪਹੁੰਚੀ ਤਾਂ ਘਰ ਦਾ ਮਾਹੌਲ ਤਾਂ ਕੁਝ ਹੋਰ ਹੀ ਸੀ। ਘਰ ਦੇ ਵਿੱਚ ਘਰ ਕੰਧ ਹੋ ਰਹੀ ਸੀ ਤੇ ਛੋਟੀ ਬੇਬੇ ਵਿਹੜੇ ਦੀ ਇੱਕ ਨੁੱਕਰੇ ਬੈਠੀ ਹੰਝੂ ਵਹਾ ਰਹੀ ਸੀ। ਛੋਟੀ ਬੇਬੇ ਦੀਆਂ ਅੱਖਾਂ 'ਚ ਹੰਝੂ ਵੇਖ ਕੇ ਮੇਰਾ ਕਾਲਜਾ ਤਾਂ ਵਲੂੰਧਰਿਆ ਹੀ ਗਿਆ। ਪਤਾ ਨਹੀਂ ਇੰਨਾ ਰੋਹ ਕਿੱਥੋਂ ਆ ਗਿਆ ਕਿ ਉੱਠ ਕੇ ਉਸਾਰੀ ਜਾ ਰਹੀ ਕੰਧ ਢਹਿ ਢੇਰੀ ਕਰ ਦਿੱਤੀ ਮੈਂ ਤੇ ਨਾਲੇ ਐਲਾਨ ਕਰ ਦਿੱਤਾ, ਜਦ ਤੱਕ ਮੇਰੀ ਬੇਬੇ ਬੈਠੀ ਆ, ਇਸ ਘਰ ਵਿੱਚ ਕੋਈ ਕੰਧ ਨਹੀਂ ਉਸਾਰੀ ਜਾਵੇਗੀ। ਬੇਬੇ ਮਗਰੋਂ ਬੇਸ਼ੱਕ ਜੋ ਮਰਜ਼ੀ ਕਰ ਲਿਓ। ਨਿੱਕਾ ਵੀਰ ਤਿੜਫਿੜ ਕਰਨ ਲੱਗਿਆ ਤਾਂ ਧੂਹ ਕੇ ਉਹਨੂੰ ਥੱਲੇ ਸੁੱਟ ਲਿਆ ਮੈਂ ਤੇ ਉਹਦੀ ਛਾਤੀ ਤੇ ਗੋਡਾ ਧਰੀ ਬੈਠੀ ਸਾਂ ਤੇ ਉਹ ਮੇਰੇ ਤਰਲੇ ਕਰ ਰਿਹਾ ਸੀ। ਉਹਨੂੰ ਛੱਡਣ ਤੋਂ ਪਹਿਲਾਂ ਮੈਂ ਸਭ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛਿਆ ਕਿ ਹੋਣਾ ਕਿਸੇ ਨੇ ਅੱਡ? ਕੋਈ ਸਹਿਮਤ ਸੀ ਚਾਹੇ ਨਹੀਂ, ਪਰ ਕਿਸੇ ਦੀ ਹਿੰਮਤ ਨਾ ਪਈ ਕਿ ਕੋਈ ਜਵਾਬ ਦੇ ਦਿੰਦਾ। ਸਭ ਭੱਜ ਕੇ ਆਪੋ ਆਪਣੇ ਕਮਰਿਆਂ 'ਚ ਜਾ ਵੜੇ, ਜਿੱਥੇ ਮੈਨੂੰ ਉਹਨਾਂ ਤੇ ਗੁੱਸਾ ਆਇਆ ਤੇ ਬੇਬੇ ਦੀ ਵਿਚਾਰਗੀ ਤੇ ਤਰਸ ਵੀ ਆਇਆ। ਮੇਰੀ ਨਿੱਕੀ ਭੈਣ ਦਾ ਵਿਆਹ ਉਸ ਦੀ ਪਸੰਦ ਦੇ ਮੁੰਡੇ ਨਾਲ ਛੋਟੀ ਬੇਬੇ ਨੇ ਸਾਰੇ ਟੱਬਰ ਨਾਲ ਆਡਾ ਲਾ ਕੇ ਕਰਵਾਇਆ ਸੀ।
ਛੇ ਮਹੀਨੇ ਬਾਪੂ ਬੇਬੇ ਨੂੰ ਪੇਕਿਆਂ ਤੋਂ ਨਹੀਂ ਲੈ ਕੇ ਆਇਆ ਸੀ, ਪਰ ਬੇਬੇ ਦੀ ਜਿੱਦ ਸੀ ਤੇ ਉਹ ਆਪਣੀ ਜਿੱਦ ਤੇ ਅੜੀ ਰਹੀ ਕਿ ਵਿਆਹ ਤਾਂ ਕੁੜੀ ਦੀ ਪਸੰਦ ਨਾਲ ਹੀ ਹੋਊਗਾ। ਜੋ ਸਾਡੇ ਲਈ ਤੇ ਸਾਡੇ ਖਾਨਦਾਨ ਨਾਲ ਮੁੱਢ ਵਿੱਢ ਲੈਂਦੀ ਸੀ, ਉਹ ਆਪਣੇ ਜੰਮਿਆਂ ਹੱਥੋਂ ਰੋਣ ਲਈ ਮਜਬੂਰ ਹੋ ਗਈ ਸੀ। ਆਉਣ ਵੇਲੇ ਬੇਬੇ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਨਿੱਕਿਆਂ ਨੂੰ ਵੀ ਕਹਿ ਦਿੱਤਾ ਕਿ ਜੇ ਹੁਣ ਕਦੇ ਅੱਡ ਹੋਣ ਦੀ ਗੱਲ ਕੀਤੀ ਤਾਂ ਤੁਹਾਡੀ ਵੱਡੀ ਭੈਣ ਤੋਂ ਹੀ ਛਿੱਤਰ ਪਵਾਊਂ। ਮੈਨੂੰ ਨਹੀਂ ਸੀ ਪਤਾ ਉਹ ਪਿਆਰ ਤੇ ਮੁਲਾਕਾਤ ਆਖਰੀ ਸੀ। ਦੋ ਦਿਨ ਹੀ ਪਹਿਲਾਂ ਜਾ ਕੇ ਤਾਂ ਆਈ ਸੀ ਮੈਂ। ਤੜਕੇ ਤੜਕੇ ਸੁਨੇਹਾ ਮਿਲ ਗਿਆ ਕਿ ਪਤਾ ਨਹੀਂ ਕੀ ਹੋ ਗਿਆ ਸੀ ਬੇਬੇ ਨੂੰ, ਨਾ ਕੁਝ ਖਾ ਰਹੀ ਸੀ ਤੇ ਨਾ ਕੁਝ ਪੀ ਰਹੀ ਸੀ ਰਾਤ ਤੋਂ, ਬਸ ਤੇਰਾ ਹੀ ਨਾਮ ਲੈ ਰਹੀ ਸੀ। ਮੈਂ ਘਰ ਪਹੁੰਚ ਕੇ ਬੇਬੇ ਦਾ ਹੱਥ ਆਪਣੇ ਹੱਥਾਂ 'ਚ ਲਿਆ ਤੇ ਪਾਣੀ ਦਾ ਚਮਚ ਉਸਦੇ ਮੂੰਹ 'ਚ ਪਾਇਆ ਹੀ ਸੀ ਕਿ ਬੇਬੇ ਸਦਾ ਲਈ ਚੁੱਪ ਹੋ ਗਈ ਸੀ। ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਮਾਵਾਂ ਤੋਂ ਬਗੈਰ ਪੇਕੇ ਜਾਣ ਦਾ ਮਨ ਕਿਉਂ ਨਹੀਂ ਕਰਦਾ। ਹਰ ਥਾਂ, ਹਰ ਕਮਰਾ, ਹਰ ਕੰਧ, ਸਭ ਪਾਸਿਓਂ ਬੇਬੇ ਦਾ ਅਹਿਸਾਸ ਹੋ ਰਿਹਾ ਸੀ। ਕਦੇ ਲੱਗਦਾ ਸੀ ਕਿ ਚਹਿਲ ਕਦਮੀ ਕਰਦੀ ਹੋਈ ਹੁਣ ਬਾਹਰਲੇ ਘਰੋਂ ਆਊਗੀ। ਕਦੇ ਲੱਗਦਾ ਸੀ ਕਿ ਹੁਣ ਮੈਨੂੰ ਫੜ ਕੇ ਪੇਟੀਆਂ ਵਾਲੇ 'ਚ ਲੈ ਕੇ ਜਾਊਗੀ ਤੇ ਹੌਲੀ-ਹੌਲੀ ਸਭ ਤੋਂ ਚੋਰੀ ਮੈਨੂੰ ਦੇਸੀ ਘਿਓ ਦੀ ਪੰਜੀਰੀ ਵਾਲਾ ਡੱਬਾ ਫੜਾ ਦੇਊਗੀ ਤੇ ਨਾਲੇ ਕਹੂਗੀ, ਇਹਨਾਂ ਸਾਰੀਆਂ ਇੱਲਾਂ ਤੋਂ ਬਚਾ ਕੇ ਬਸ ਤੇਰੇ ਲਈ ਲੁਕੋ ਕੇ ਰੱਖਿਆ ਸਭ ਕੁਝ। ਭੋਗ ਪੈਣ ਮਗਰੋਂ ਜਾਣ ਲੱਗਿਆਂ ਛੋਟੀਆਂ ਭਰਜਾਈਆਂ ਨੇ ਬੇਬੇ ਦਾ ਚਾਂਦੀ ਦਾ ਛੱਲਾ ਮੇਰੇ ਹੱਥ ਤੇ ਧਰ ਦਿੱਤਾ ਤੇ ਕਿਹਾ, ਤੁਹਾਡੇ ਕੋਲ ਤਾਂ ਰੱਬ ਦਾ ਦਿੱਤਾ ਸਭ ਕੁਝ ਹੈ ਭੈਣ ਜੀ, ਤੇ ਸੁੱਖ ਨਾਲ ਧੀਆਂ ਪੁੱਤ ਵੀ ਵਿਆਹ ਲਏ ਤੁਸੀਂ, ਸਾਡੇ ਤੇ ਹਾਲੇ ਸਾਰੀ ਕਬੀਲਦਾਰੀ ਪਈ ਆ, ਤੁਸੀਂ ਇਹ ਛੱਲਾ ਰੱਖ ਲਵੋ। ਉਹਨਾਂ ਕਮਲੀਆਂ ਨੂੰ ਇਹ ਨਹੀਂ ਸੀ ਪਤਾ ਕਿ ਬੇਬੇ ਦਾ ਇਹ ਚਾਂਦੀ ਦਾ ਛੱਲਾ ਮੇਰੇ ਲਈ ਕਿਸੇ ਵੀ ਹੀਰੇ ਤੋਂ ਘੱਟ ਕੀਮਤੀ ਨਹੀਂ ਸੀ। ਜਦ ਵੀ ਪੇਕੇ ਜਾ ਕੇ ਬੇਬੇ ਦੀ ਬੁੱਕਲ 'ਚ ਸਿਰ ਧਰ ਸੌਣ ਦਾ ਮਨ ਕਰਦਾ ਤਾਂ ਛੱਲੇ ਨੂੰ ਮੁੱਠੀ 'ਚ ਘੁੱਟ ਲੈਂਦੀ। ਉਦੋਂ ਇੰਝ ਹੀ ਲੱਗਦਾ ਜਿਵੇਂ ਮਾਂ ਨੇ ਮੇਰਾ ਹੱਥ ਫੜਿਆ ਹੋਵੇ। ਸਾਲ ਦਰ ਸਾਲ ਬੀਤਦੇ ਹੋਏ ਬਾਰਾਂ ਸਾਲ ਹੋ ਗਏ ਛੋਟੀ ਮਾਂ ਗਈ ਨੂੰ, ਪਰ ਦਿਲ 'ਚੋਂ ਮਾਂ ਕਦੇ ਨਹੀਂ ਨਿਕਲਦੀ। ਹਰ ਗੱਲ ਮਾਂ ਤੋਂ ਸ਼ੁਰੂ ਹੋ ਕੇ ਮਾਂ ਤੇ ਹੀ ਖਤਮ ਹੋ ਜਾਂਦੀ ਹੈ। ਉਂਝ ਸਾਡੀਆਂ ਦੋ ਦੋ ਮਾਵਾਂ ਸਨ, ਪਰ ਹੁਣ ਜਿਨ੍ਹਾਂ ਚੋਂ ਸਿਰਫ ਇੱਕ ਮਾਂ ਰਹਿ ਗਈ ਸੀ, ਮੇਰੀ ਛੋਟੀ ਮਾਂ। ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।